ਇਸ ਤਰ੍ਹਾਂ ਦੇ ਕਿਸ ਬੰਦੇ ਨੂੰ ਕਰਾਈ ਹੋਏ ਇੰਗਲਿਸ਼ ਜਿਹਨੂੰ ਬਿਲਕੁਲ ਨਾ ਆਉਂਦੀ ਹੋਵੇ?
ਜਿਹੜਾ ਸਭ ਤੋਂ ਵੱਡੀ ਸਕਸੈਸ ਸਟੋਰੀ ਹੈ, 5th ਪਾਸ ਬੰਦਾ ਜਿਹੜਾ ਸੀ, ਉਹਨੂੰ ਅਸੀਂ ਇੰਗਲਿਸ਼ ਤਿਆਰ ਕਰਾ ਕੇ, ਉਸ ਤੋਂ ਬਾਅਦ ਫਿਰ ਉਹਦੀ ielts ਕਰਾ ਕੇ ਉਹਦਾ U.K ਦਾ ਅਸੀਂ ਉਹਦੀ VISA ਆਇਆ ਐਂਡ now he citizen. ਇੱਕ ਹੋਰ ਸਾਡੀ USP ਹੈ ਕਿ ਜਿਹੜੇ ਰਿਫਿਊਜ਼ਲ ਕੇਸਿਸ ਹੈਗੇ ਆ, ਸਾਡੇ ਕੋਲ ਜਦੋਂ ਆਉਂਦੇ ਉਹ VISA ਕਨਵਰਟ ਹੋ ਜਾਂਦਾ ਹੈ ਜ਼ਿਆਦਾਤਰ ਕੇਸਿਸ ਦਾ। ਬਹੁਤ ਹਾਈ ਸਕਸੈਸ ਰੇਟ ਹੈ ਸਾਡੇ ਕੋਲ। ਪੰਜ ਵਾਰੀ, ਛੇ ਵਾਰੀ ਵੀ ਜੇ ਕੈਨੇਡਾ VISA ਰਿਫਿਊਜ਼ ਹੈਗਾ, ਸਾਡੇ ਕੋਲ ਅੱਜ ਅਸੀਂ VISA ਲੈ ਲਾਂਗੇ।
ਦੋ ਵਾਰੀ ਤੋਂ ਬੰਦੇ ਦਾ ਮੋਰਲ ਡਾਊਨ ਹੋ ਜਾਂਦਾ, ਤੁਸੀਂ 6 ਵਾਰੀ ਰਿਫਿਊਜ਼ਲ ਦਾ VISA ਲਗਾ ਦਿੱਤਾ।
ਹਾਂਜੀ।
ਯਾਨੀ ਕਿ ਤੁਸੀਂ VISA ਲਗਵਾ ਕੇ ਛੱਡਦੇ ਹੋ, ਬੰਦੇ ਨੂੰ ਬਾਹਰ ਭੇਜ ਕੇ ਛੱਡਦੇ ਹੋ।
ਸਾਡੇ ਬਾਰੇ ਕਿਹਾ ਜਾਂਦਾ ਹੈ, जब एक बार इन्होंने ਕਮਿਟਮੈਂਟ कर दी तो फिर ये ਐਮਬੈਸੀ की भी नहीं सुनते।
ਐਮਬੈਸੀ ਕੀ ਵੀ ਨਹੀਂ ਸੁਣਦੇ। ਤੇ ਅੱਛਾ ਪ੍ਰਾਊਡ ਫੀਲ ਹੁੰਦਾ ਅੰਮ੍ਰਿਤਸਰ ਦੇ ਵਾਸੀਆਂ ਨੂੰ ਵੀ ਤੁਹਾਡੇ ਤੇ?
ਬਿਲਕੁਲ ਜੀ, ਸਾਨੂੰ ਆਪ ਬੜਾ ਮਾਣ ਹੁੰਦਾ ਸੀ ਇਸ ਅੰਮ੍ਰਿਤਸਰ ਤੋਂ ਆ। ਪਹਿਲੇ ਤੇ this is that land of preceptor, ਜਿਹਨੂੰ ਗੁਰੂਆਂ ਦੀ ਨਗਰੀ ਕਿਹਾ ਜਾਂਦਾ ਹੈ।
ਇਸ ਵੇਲੇ ਆਪਾਂ ਪਾਈਟੈਕਸ ਦੇ BNI hanger ਦੇ ਵਿੱਚ ਖਲੋਤੇ ਹਾਂ, ਜਿੱਥੇ ਕਿ ਇੰਗਲਿਸ਼ ਵਰਲਡ ਦਾ ਸਟਾਲ ਲੱਗਾ। ਇੰਗਲਿਸ਼ ਵਰਲਡ ਜਿਹੜਾ ਆਪਣੇ ਆਪ ਤੇ ਇੱਕ ਪ੍ਰੈਜ਼ੈਂਟ ਕਰਦਾ ਇੰਗਲਿਸ਼ ਵਰਲਡ, ਯਾਨੀ ਕਿ ਇਹ ਲੈਂਗੁਏਜ ਨਾਲ ਕੋਰਸਿਸ ਕਰਾਉਂਦੇ ਆ। ਸਭ ਤੋਂ ਪਹਿਲਾਂ ਮੈਂ ਕੋਰਸਿਸ ਦੀ ਤਸਵੀਰਾਂ ਦਿਖਾਦਾ, ਜੇ ਤੇ IELTS, PTE, CL, PIP, personal development, TOEFL, ਇਸ ਤਰ੍ਹਾਂ ਦੇ ਕਾਫੀ ਜਿਹੜੇ ਪ੍ਰੋਗਰਾਮ ਕੋਰਸਿਸ ਕਰਾਉਂਦੇ ਆ। ਫ੍ਰੈਂਚ ਲੈਂਗੁਏਜ ਜਿਹੜੀ ਹੈ ਉਹ ਕਰਾਉਂਦੇ ਆ। ਤੇ ਸਾਡਾ ਵਿਕਰਮ ਖੰਨਾ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਤੇ ਵਿਕਰਮ ਖੰਨਾ ਜੀ, ਤੁਹਾਡੀ USP ਕੀ ਹੈ? ਕੀ ਕੀ ਤੁਸੀਂ ਲੈਂਗੁਏਜ ਦੇ ਵਿੱਚ ਕਰਾਉਂਦੇ ਹੋ?
ਲੈਂਗੁਏਜ ਟ੍ਰੇਨਿੰਗ ਦੇ ਵਿੱਚ any person who doesn't know how to speak English, ਜਿਹਨੂੰ ਬਿਲਕੁਲ ਇੰਗਲਿਸ਼ ਨਹੀਂ ਆਉਂਦੀ, ਅਸੀਂ ਉਹਨੂੰ ਪੂਰਾ ਅੰਗਰੇਜ਼ ਬਣਾ ਦਿੰਦੇ ਹਾਂ।
ਤੇ ਤੁਸੀਂ ਕੀ ਖਾਸੀਅਤ ਹੈ, ਕਿਹੜੇ ਕੀ ਇਸ ਤਰ੍ਹਾਂ ਦੇ ਕਿਸ ਬੰਦੇ ਨੂੰ ਕਰਾਈ ਹੋਏ ਇੰਗਲਿਸ਼ ਜਿਹਨੂੰ ਬਿਲਕੁਲ ਨਾ ਆਉਂਦੀ ਹੋਵੇ?
ਜਿਹੜਾ ਸਭ ਤੋਂ ਵੱਡੀ ਸਕਸੈਸ ਸਟੋਰੀ ਹੈ, 5th ਪਾਸ ਬੰਦਾ ਜਿਹੜਾ ਸੀ, ਉਹਨੂੰ ਅਸੀਂ ਇੰਗਲਿਸ਼ ਤਿਆਰ ਕਰਾ ਕੇ, ਉਸ ਤੋਂ ਬਾਅਦ ਫਿਰ ਉਹਦੀ ielts ਕਰਾ ਕੇ ਉਹਦਾ U.K ਦਾ ਅਸੀਂ ਉਹਦੀ VISA ਆਇਆ ਐਂਡ now he citizen.
ਯਾਨੀ ਕਿ ਤੁਸੀਂ ਪੰਜਵੀਂ ਪਾਸ ਨੂੰ ਇੰਗਲਿਸ਼ ਪੜ੍ਹਾ ਕੇ ਤੇ ਉਹਨੂੰ NRI ਬਣਾਤਾ।
ਯੈਸ, ਉਹਦਾ ਵਿਜ਼ਨ ਸੀ ਉੱਥੇ ਸੈੱਟ ਹੋਣਾ, ਲੇਕਿਨ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ। ਬੜੇ ਸੈਂਟਰਾਂ ਤੇ ਗਿਆ, ਬਟ ਸਾਰਿਆਂ ਨੇ ਨਾ ਕਰਤੀ। ਸਾਡੀ USP ਹੈਗੀ ਹੈ ਕਿ ਸਾਨੂੰ ਇੱਕ ਲੈਂਗੁਏਜ ਚਾਹੀਦੀ ਹੈ, ਸਪੋਰਟਿੰਗ ਲੈਂਗੁਏਜ, ਹਿੰਦੀ ਜਾਂ ਪੰਜਾਬੀ। ਜੇ ਉਹ ਹੈ, ਉਸ ਤੋਂ ਬਾਅਦ ਅਸੀਂ ਸਾਡਾ ਕੰਮ ਸ਼ੁਰੂ ਹੋ ਜਾਂਦਾ ਐਜ਼ ਅ ਲੈਂਗੁਏਜ ਟ੍ਰੇਨਰ।
ਯਾਨੀ ਕਿ ਬੰਦਾ ਮੂੰਹੋਂ ਬੋਲਦਾ ਹੋਵੇ, ਅੰਗਰੇਜ਼ੀ ਤੁਸੀਂ ਸਿਖਾ ਦੋਗੇ?
ਅੰਗਰੇਜ਼ੀ ਆ ਜਾਏਗੀ, ਬਹੁਤ ਵਧੀਆ ਅੰਗਰੇਜ਼ੀ ਆਏਗੀ।
ਹੋਰ ਕਿਹੜੀ ਕਿਹੜੀ ਕੰਟਰੀਜ਼ ਨਾਲ ਡੀਲ ਕਰਦੇ ਹੋ ਤੁਸੀਂ?
ਪਹਿਲੇ ਲੈਂਗੁਏਜਸ ਮੈਂ ਦੱਸਣਾ, ਜਿਹੜੇ ਇੰਟਰਨੈਸ਼ਨਲ ਐਗਜ਼ਾਮਸ ਹੈਗੇ ਆ, ਜਿਸ ਤਰ੍ਹਾਂ ielts ਹੈ, PTE ਹੈ, ਟੋਫਲ ਹੈ, ਇਹ ਸਾਰੇ ਕੋਰਸਿਸ ਕਰਾਉਂਦੇ ਆ। ਈਵਨ ਸੈਲਪਿਪ ਹੈ, that is also very good. ਸਾਡਾ ਇੱਕ ਹੋਰ ਵਰਟੀਕਲ ਹੈ, that is French training. ਉਹਦੇ ਵਿੱਚ ਵੀ ਬਹੁਤ ਅੱਛਾ ਅਸੀਂ ਕਰ ਰਹੇ ਹਾਂ।
ਫ੍ਰੈਂਚ ਟ੍ਰੇਨਿੰਗ ਤੇ ਹੋਰ ਸਟੱਡੀ VISA ਦੇ ਵਿੱਚ ਕੀ ਕੀ ਡੀਲ ਕਰਦੇ ਹੋ?
ਸਟੱਡੀ VISA ਦੇ ਵਿੱਚ ਸਾਡੀ ਜਿਹੜੀ USP ਹੈ, ਜਿਹੜੀ ਸਾਡੇ ਲੋਕੀ ਜਾਣਦੇ ਆ, ਉਹ ਗਿਆ ਕਿ ਆਥੈਂਟਿਸਿਟੀ ਤੇ ਟਰਾਂਸਪੇਰੈਂਸੀ। ਇੱਕ ਹੋਰ ਸਾਡੀ USP ਹੈ ਕਿ ਜਿਹੜੇ ਰਿਫਿਊਜ਼ਲ ਕੇਸਿਸ ਹੈਗੇ ਆ, ਸਾਡੇ ਕੋਲ ਜਦੋਂ ਆਉਂਦੇ ਆ, ਉਹ VISA ਕਨਵਰਟ ਹੋ ਜਾਂਦਾ ਹੈ ਜ਼ਿਆਦਾਤਰ ਕੇਸਿਸ ਦਾ। ਬਹੁਤ ਹਾਈ ਸਕਸੈਸ ਰੇਟ ਹੈ ਸਾਡੇ ਕੋਲ। ਪੰਜ ਵਾਰੀ, ਛੇ ਵਾਰੀ ਵੀ ਜੇ ਕੈਨੇਡਾ VISA ਰਿਫਿਊਜ਼ ਹੈਗਾ, ਸਾਡੇ ਕੋਲ ਅੱਜ ਅਸੀਂ VISA ਲੈ ਲਾਂਗੇ।
ਦੋ ਵਾਰੀ ਤੋਂ ਬੰਦੇ ਦਾ ਮੋਰਲ ਡਾਊਨ ਹੋ ਜਾਂਦਾ, ਤੁਸੀਂ 6 ਵਾਰੀ ਰਿਫਿਊਜ਼ਲ ਦਾ VISA ਲਗਾਤਾ।
ਹਾਂਜੀ, ਸਾਡਾ ਰੀਸੈਂਟ ਜਿਹੜਾ
ਡਰ ਨਹੀਂ ਲੱਗਾ? ਡਰ ਨਹੀਂ ਲੱਗਾ, 6 ਵਾਰੀ ਬੰਦਾ ਫੇਲ ਹੋ ਗਿਆ ਤੇ ਸੱਤਵੀਂ ਵਾਰੀ ਤੁਸੀਂ ਪਾਸ ਕਰਾ ਰਹੇ ਹੋ?
ਸਾਡਾ ਜਿਹੜਾ ਐਕਸਪਰਟੀਜ਼ ਹੈਗਾ, ਐਮਬੈਸੀ ਆਫੀਸਰ ਦੇ ਨਾਲ ਹੁੰਦਾ ਹੈ, that is competition ਹੁੰਦਾ, ਕਹਿ ਲਓ ਡਿਬੇਟ ਹੁੰਦੀ ਹੈ ਸਾਡੀ ਥਰੂ ਦੀ ਕੰਟੈਂਟ ਲੈਟਰ। ਉਹ ਜੋ ਅਸੀਂ ਉਹਨਾਂ ਦੀ ਚੀਜ਼ਾਂ ਸਾਰੀਆਂ ਪੂਰੀਆਂ ਕਰ ਦਿੰਦੇ ਹਾਂ ਤੇ ਉਹ ਵੀਜ਼ਾ ਗ੍ਰਾਂਟ ਹੋ ਜਾਂਦਾ ਹੈ। ਸਾਡੀ USP ਹੈ।
ਯਾਨੀ ਕਿ ਤੁਸੀਂ VISA ਲਗਵਾ ਕੇ ਛੱਡਦੇ ਹੋ, ਬੰਦੇ ਨੂੰ ਬਾਹਰ ਭੇਜ ਕੇ ਛੱਡਦੇ ਹੋ।
ਸਾਡੇ ਬਾਰੇ ਕਿਹਾ ਜਾਂਦਾ ਹੈ, जब एक बार इन्होंने ਕਮਿਟਮੈਂਟ कर दी तो फिर ये ਐਮਬੈਸੀ की भी नहीं सुनते।
ਐਮਬੈਸੀ ਕੀ ਵੀ ਨਹੀਂ ਸੁਣਤੇ।
तो ਮੈਂ ਮਜ਼ਾਕ ਕਰ ਰਿਹਾ, ਲੇਕਿਨ ਇਹ ਸੱਚ ਵੀ ਹੈ, ਕਿਉਂਕਿ ਐਮਬੈਸੀ ਜਦੋਂ ਸਾਡਾ ਕੰਟੈਂਟ ਦੇਖਦੀ ਹੈ, ਜੋ ਅਸੀਂ ਕਰਨੇ ਆ ਫਾਈਲਿੰਗ ਦੇ ਵਿੱਚ, ਵੀਜ਼ਾ ਗ੍ਰਾਂਟ ਹੋ ਜਾਂਦਾ ਹੈ।
ਠੀਕ ਹੈ। ਹੋਰ ਤੁਸੀਂ ਜੇ ਟੂਰ ਪੈਕੇਜੇਸ ਵਗੈਰਾ, ਉਹ ਕੀ ਕੀ ਪ੍ਰੋਵਾਈਡ ਕਰ ਰਹੇ ਸੀ?
ਸਾਡੇ ਕੋਲ ਜਿਹੜੇ ਵਿਜ਼ਟਰ ਵੀਜ਼ਾਸ ਦੇ ਹੁੰਦੇ ਆ ਪੈਕੇਜੇਸ, ਐਂਡ ਸਾਡੇ ਕੋਲ ਜਿਹੜੇ ਆ ਵੱਖਰੀ ਵੱਖਰੀ ਕੰਟਰੀਜ਼ ਦੇ ਜਿਹੜੇ ਲੋਕੀ ਚਾਹਵਾਨ ਅੱਗੇ ਜਾਂਦੇ, ਉਹਨਾਂ ਸਾਡੇ ਕੋਲ ਟੂਰ ਪੈਕੇਜੇਸ ਹੁੰਦੇ ਆ, ਜਿਹੜੇ ਮਾਰਕੀਟ ਨਾਲੋਂ ਕਾਫੀ ਘੱਟ ਰੇਟ ਦੇ ਉੱਤੇ ਅਸੀਂ ਦਿੰਦੇ ਆ।
ਹੋਰ ਗੱਲ ਕਰੀਏ ਤੇ ਮੇਰੇ ਕੋਲ ਇੱਕ ਬੁੱਕ ਹੈਗੀ ਹੈ, ਜਿਹੜੀ ਕਿ ਬੁੱਕ ਦੇ ਵਿੱਚ ਪਿੱਛੇ ਤੁਹਾਡਾ ਫੋਟੋ ਲੱਗੀ ਹੋਈ ਜੇ ਤੇ ਫਰੰਟ ਦੇ ਵਿੱਚ ਨੈਸ਼ਨਲ ਜੀਓਗ੍ਰਾਫਿਕ ਲਰਨਿੰਗ ਹੈ। ਇਹ ਲਰਨਿੰਗ ਦੇ ਪਿੱਛੇ ਕੀ ਰਾਜ਼ ਹੈ?
ਨੈਸ਼ਨਲ ਜੀਓਗ੍ਰਾਫਿਕ ਲਰਨਿੰਗ ਦਾ ਜੋ ਨਾ ਇੱਕ ielts ਦਾ ਕੰਟੈਂਟ ਆਉਂਦਾ ਹੈ, and we became the resource content partner of them. ਅਸੀਂ ਇਹ ਜਿਹੜੀ ਬੁੱਕਸ ਹੈਗੀਆਂ, ਉਹਨਾਂ ਨੇ ਸਾਡਾ ਜਿਹੜਾ ਲੋਗੋ ਐਂਡ ਮੇਰੀ ਫੋਟੋ, ਮੇਰੀ ਵਾਈਫ ਦੀ ਫੋਟੋ ਪ੍ਰਿੰਟ ਕਰਕੇ ਦਿੱਤੀ, and this is very big achievement for us to use the content of National Geographic.
ਕਿੱਥੇ ਕਿੱਥੇ ਵਿਕਦੀ ਹੈ ਕਿਤਾਬ, ਕਿੱਥੇ ਕਿੱਥੇ?
ਜਿਹੜੀ ਨੈਸ਼ਨਲ ਜੀਓਗ੍ਰਾਫਿਕ ਹੈ, ਪੂਰੇ ਵਰਲਡ ਦੇ ਵਿੱਚ ਜਾਂਦੀ ਹੈ, ਇਹਦੀ ਮਿਲੀਅਨ।
ਪੂਰੇ ਵਰਲਡ ਦੇ ਵਿੱਚ ਤੁਹਾਡਾ ਮੈਸੇਜ, ਡਾਇਰੈਕਟ ਮੈਸੇਜ ਆ ਰਿਹਾ।
ਸਾਡਾ ਮੈਸੇਜ ਜਿਹੜਾ ਹੈਗਾ, ਇਹ ਸਾਡੇ ਵਾਸਤੇ ਹੈਗਾ ਸੀ। ਵੈਸੇ ਤੇ ਹੋ ਸਕਦਾ ਇਹਨਾਂ ਨੇ ਬਾਹਰ ਵੀ ਕਾਫੀ ਜਗ੍ਹਾ ਤੇ ਦਿੱਤੀਆਂ ਹੋਣ ਸੇਮ ਕਿਤਾਬਾਂ, but yes, they are in millions.
Millions ਦੇ ਵਿੱਚ। ਤੇ ਅੱਛਾ, ਪ੍ਰਾਊਡ ਫੀਲ ਹੁੰਦਾ ਅੰਮ੍ਰਿਤਸਰ ਦੇ ਵਾਸੀਆਂ ਨੂੰ ਵੀ ਤੁਹਾਡੇ ਤੇ?
ਬਿਲਕੁਲ ਜੀ, ਸਾਨੂੰ ਆਪ ਬੜਾ ਮਾਣ ਹੁੰਦਾ ਸੀ ਇਸ ਅੰਮ੍ਰਿਤਸਰ ਤੋਂ ਆ। ਪਹਿਲੇ ਤੇ this is that land of preceptor, ਜਿਹਨੂੰ ਗੁਰੂਆਂ ਦੀ ਨਗਰੀ ਕਿਹਾ ਜਾਂਦਾ ਹੈ, ਐਂਡ ਨੈਕਟਰ ਜਿਹੜਾ, that is ਉਹਨੂੰ ਅੰਮ੍ਰਿਤ ਕਹਿੰਦੇ ਹਾਂ, ਇਸੇ ਕਰਕੇ ਅੰਮ੍ਰਿਤਸਰ ਜਿਹੜਾ ਨਾਮ ਹੈ, ਉਹ ਨੈਕਟਰ ਤੋਂ ਹੀ ਆਇਆ। That is, nectar is Amritsar and we are in Amritsar.
ਤੇ ਪਾਈਟੈਕਸ ਤੋਂ ਇਲਾਵਾ ਆਪਣਾ ਕਿੱਥੇ ਆਫਿਸ ਹੈਗਾ ਜੀ?
ਸਾਡਾ ਰਣਜੀਤ ਐਵਨਿਊ ਬੀ ਬਲਾਕ ਦੇ ਵਿੱਚ ਹੈ ਤੇ ਹੁਣ ਅਸੀਂ ਡੀ ਬਲਾਕ ਦੇ ਵਿੱਚ ਵੀ ਖੋਲ ਰਹੇ ਹਾਂ ਤੇ ਸਾਡੇ ਇੱਥੇ ਆਫਿਸਿਸ ਹੈਗੇ।
ਤੇ ਸਨ ਇੰਗਲਿਸ਼ ਵਰਲਡ ਤੋਂ ਵਿਕਰਮ ਖੰਨਾ ਜੀ, ਜਿਨ੍ਹਾਂ ਦੀ ਖਾਸ ਜਿਹੜੀ ਹੈ ਸਪੈਸ਼ਲਿਟੀ ਉਹ ਦੱਸੀ ਗਈ। ਸ਼ਾਇਦ ਹੀ ਤੁਸੀਂ ਕਿਸੇ ਹੋਰ ਕੰਸਲਟੈਂਟ ਨੂੰ ਇਸ ਤਰ੍ਹਾਂ ਦੀ USP ਨਾਲ ਦੇਖਿਆ ਹੋਏਗਾ।